ਦੋ ਲੱਖ ਤੋਂ ਥੱਲੇ ਕਾਰਾਂ ਲੈਣੀਆਂ ਨੇ ਸਾਡੇ ਲਈ, ਪੰਦਰਾਂ ਵੀਹ ਕਾਰਾਂ ਖੜੀਆਂ ਨੇ ਦੋ ਲੱਖ ਤੋਂ ਥੱਲੇ ਥੱਲੇ ਰੇਟ ਦੀਆਂ।
ਹਾਂਜੀ
ਪਾਸਿੰਗ ਇਹਦੀ ਪਈ ਆ ਸਿਰਫ ਪੈਂਹਠ ਹਜ਼ਾਰ ਰੁਪਈਆਂ ਦੀ।
ਹਾਂਜੀ
ਸਟੀਲ ਲੀਜ਼ ਮੋਹਾਲੀ ਤੇ ਆ ਜਾਓ ਬਾਈ, ਹੈ ਨਾ। ਇਹ ਉਹ ਕਾਰ ਆ ਬਈ ਜਿਹਦੇ ਤੇ ਆਪਾਂ ਕਹਿੰਦੇ ਵੀ ਇੱਕ ਸੌ ਦਸ ਪਰਸੈਂਟ ਲੋਨ ਹੋ ਜਾਊਗਾ ਬਾਈ।
ਦੀਵਾਲੀ ਮੇਲਾ ਹੈ, ਪਰਸੈਂਟ ਲੋਨ। ਹਾਂ, ਡੀਜ਼ਲ ਬਾਈ, ਡੀਜ਼ਲ।
ਲੋ ਡੀਜ਼ਲ ਐਵਰੇਜ ਦੀ ਬਾਈ ਰਾਣੀ।
ਹਾਂਜੀ ਹਾਂ,
ਇਹ ਕਿਹੜਾ ਮਾਡਲ ਆ ਬਾਈ? ਬਾਈ ਮਿੱਤਰੋ, ਤੁਸੀਂ ਕਹਿੰਦੇ ਰਹਿੰਦੇ ਹੋ ਨਾ ਬਈ ਯਾਰ ਵੀ ਸਟਾਰਟਿੰਗ ਹੀ ਤੁਸੀਂ ਮਹਿੰਗੇ ਕਾਰ ਦਿਖਾਨੋ, ਮਹਿੰਗੇ ਕਾਰ ਦਿਖਾਨੋ। ਅੱਜ ਪਹਿਲੀ ਕਾਰ ਆਪਣੇ ਲਈ, ਪਹਿਲੀ ਤੁਹਾਨੂੰ ਪੈਂਹਠ ਹਜ਼ਾਰ ਰੁਪਏ ਦੀ ਕਾਰ ਦਿਖਾ ਰਿਹਾ ਬਾਈ। ਆ ਆ ਗਈ ਜੈਨ, ਚੰਡੀਗੜ੍ਹ ਨੰਬਰ ਦੀ ਕਾਰ ਆ ਬਾਈ, ਪੈਂਹਠ ਹਜ਼ਾਰ ਰੁਪਏ ਦੀ ਕਾਰ ਬਾਈ।
ਹਾਂਜੀ ਹਾਂਜੀ ਦੋ ਹਜ਼ਾਰ ਤੀਹ ਤੱਕ ਪਈ ਹੈ ਵੀਰ ਪਾਸਿੰਗ ਦੀ ਕਾਰ ਦੇ।
ਪਾਸਿੰਗ ਹੈਗੀ ਕਾਰ ਦੀ? ਪਾਸਿੰਗ ਇਹਦੀ ਪਈ ਆ ਸਿਰਫ ਪੈਂਹਠ ਹਜ਼ਾਰ ਰੁਪਈਆਂ ਦੀ।
ਹਾਂਜੀ
ਸਟੀਲ ਲੀਜ਼ ਮੋਹਾਲੀ ਤੇ ਆ ਜਾਓ ਬਾਈ, ਹੈ ਨਾ। ਤੇ ਤੁਹਾਨੂੰ ਅਗਲੀ ਕਾਰ ਦਿੰਨੇ ਆ, ਉਹ ਵੀ ਲੱਖ ਰੁਪਏ ਦੀ ਰੇਂਜ ਦੀ ਕਾਰ ਦਊਂਗਾ ਵੀ ਮੈਂ, ਠੀਕ ਆ।
ਹਾਂਜੀ ਹਾਂ
ਲੱਖ ਰੁਪਏ ਦੀ ਰੇਂਜ ਦੀ ਕਾਰ ਦਊਂਗਾ, ਉਹ ਵੀ ਵਧੀਆ ਕਾਰ ਹੋਊਗੀ, ਐਸੀ ਗੱਲ ਨਹੀਂ। ਚਾਲ ਚਲਾਵੇ ਦੀ ਪਾਸਿੰਗ ਵਾਲੇ ਕਾਰਾਂ ਹੋਣਗੀਆਂ ਸਾਰੀਆਂ ਬਾਈ।
ਹਾਂਜੀ
ਤੇ ਆ ਆ ਗਈ ਆਪਣੇ ਲਵੇ ਦੋ ਹਜ਼ਾਰ ਛੇ ਨੰਬਰ ਦੀ, ਕਿੰਨੇ ਦੀ ਕਾਰ ਹੈ ਇਹ?
ਦੋ ਹਜ਼ਾਰ ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ, ਇੰਸ਼ੋਰੈਂਸ ਹੈਗੀ ਕਾਰ ਦੀ, ਦੋਨੋਂ ਚਾਬੀਆਂ, ਇੱਕ ਲੱਖ ਪੰਜ ਹਜ਼ਾਰ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ। ਉਹ ਦਿਖਾਈ ਸੀ ਪੈਂਹਠ ਹਜ਼ਾਰ ਦੀ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆਂ ਦੀ।
ਹਾਂ
ਹੁਣ ਥੋੜਾ ਜਿਹਾ ਅਪਰ ਰੇਂਜ ਚ ਆ ਜਾਈਏ, ਇਹ ਇੱਕ ਲੱਖ ਕਿੰਨੇ ਦੀ ਆ?
ਇਹ ਆ ਗਈ ਫਿਰ ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ, ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ, ਪੰਤਾਲੀ ਹਜ਼ਾਰ ਰੁਪਈਆਂ ਦੀ। ਲਓ, ਥੋੜਾ ਥੋੜਾ ਵਧਾਵਾਂਗੇ ਆਪਾਂ, ਜ਼ਿਆਦਾ ਨਹੀਂ ਵਧਾਉਂਦੇ ਪਈ, ਹੈ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਤੇ ਆ ਆ ਗਈ ਆਪਣੇ ਲਵੇ ਵੈਗਨਾਰ ਮਾਡਲ।
ਮਾਡਲ ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਇੱਕ ਦੋ ਲੱਖ ਪੰਤਾਲੀ ਹਜ਼ਾਰ ਦੀ ਕਾਰ ਦੇ ਦਾਂਗੇ, ਦੋ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ, ਲਓ ਦੋ ਲੱਖ ਪੰਤਾਲੀ ਹਜ਼ਾਰ, ਹਲੇ ਵੀ ਆਪਾਂ ਤਿੰਨ ਲੱਖ ਤੋਂ ਥੱਲੇ ਥੱਲੇ ਫਿਰਦੇ। ਆਹ
ਅੱਗੇ ਆ ਗਈ ਜੀ ਇੱਕ ਲੱਖ ਪਚਾਨਵੇਂ ਹਜ਼ਾਰ।
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਦੀ।
ਹਾਂਜੀ ਹਾਂ, ਤੇਰਾਂ ਮਾਡਲ, ਫਸਟ ਓਨਰ ਦੀ ਕਾਰ ਹੈ, ਟਾਇਰ ਲੋਏ ਲੱਗਿਆ, ਟੱਚ ਵਾਲਾ ਸਿਸਟਮ ਸਾਰਾ ਲੱਗਿਆ, ਹੋਂਡਾ ਬਰੀਓ ਪੈਟਰੋਲ ਦੇ ਵਿੱਚ,
ਲੈ ਜੀ ਬਾਈ। ਬਾਈ ਮਿੱਤਰੋ, ਅਗਲੀ ਆ ਗਈ, ਅਗਲੀ ਵੀ ਤੁਹਾਨੂੰ ਜ਼ਿਆਦਾ ਰੇਟ ਤੇ ਨਹੀਂ ਦਿੰਦੇ, ਸਿਰਫ ਦੋ ਲੱਖ ਕਿੰਨੇ ਦੀ?
ਦੋ ਲੱਖ ਪੰਜ ਹਜ਼ਾਰ।
ਦੋ ਲੱਖ ਪੰਜ ਹਜ਼ਾਰ ਦੀ। ਵੀਰੇ ਕਾਰ ਦਿਖਾ ਦਿਓ ਪੂਰੀ ਮੇਰਾ ਭਾਈ ਬਣ ਕੇ, ਤੇ ਚੈੱਕ ਕਰ ਲਓ।
ਹਾਂਜੀ, ਵੈਂਟੋ ਪੀਬੀ ਨੰਬਰ ਹੈ ਜੀ, ਪੰਜਾਬ ਨੰਬਰ, ਦੋ ਹਜ਼ਾਰ ਗਿਆਰਾਂ ਮਾਡਲ।
ਹਾਂਜੀ, ਪੰਜਾਬ ਨੰਬਰ ਦੀ, ਗਿਆਰਾਂ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਈਆਂ ਦੀ।
ਹਾਂਜੀ ਹਾਂ, ਅੱਗੇ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਤੀਹ ਤੱਕ ਪਾਸ ਹੈ, ਐਸ ਐਕਸ ਫੋਰ ਪੈਟਰੋਲ, ਇੱਕ ਲੱਖ ਪੈਂਹਠ ਹਜ਼ਾਰ ਦੀ ਜੀ।
ਆ ਲਓ। ਹਾਂਜੀ ਹਾਂ, ਹਾਂਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆਂ ਦੀ ਬਾਈ।
ਹਾਂਜੀ ਹਾਂ ਹਾਂ
ਲਓ ਜੀ, ਹੁਣ ਥੋੜਾ ਜਿਹਾ ਅਪਰ ਰੇਂਜ ਦੀ ਕਾਰਾਂ ਦੇ ਦਈਏ ਤੁਹਾਨੂੰ ਬਾਈ, ਹਨਾ।
ਹਾਂਜੀ ਹਾਂ,
ਥੋੜੇ ਜਿਹੇ ਰੇਟ ਤੇ ਦਿਖਾ ਦੇ ਆਪਾਂ। ਆਹ ਵੀਰੇ ਕਿਹੜਾ ਮਾਡਲ ਹੈ?
ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੈਲਟਾ ਵੇਰੀਐਂਟ ਹੈ ਕਾਰ, ਪੈਟਰੋਲ ਦੇ ਵਿੱਚ ਹੈ, ਚਾਰ ਲੱਖ ਪਝੱਤਰ ਹਜ਼ਾਰ ਦੀ ਇੱਕੋ ਰੇਟ ਕਾਰ ਦਿੰਦਾ, ਕਾਰ ਦੇ ਉੱਪਰ ਚਾਰ ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂ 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 ਹਾਂ, ਲੈ ਵੀ ਇਹ ਵੀ ਜਾਇਜ਼ ਰੇਟ ਦੀ ਕਾਰ ਆ ਬਾਈ ਮਿੱਤਰੋ, ਹਨਾ।
ਹਾਂਜੀ ਹਾਂ ਹਾਂ
ਤੇ ਅਗਲੀ ਆ ਗਈ ਆਪਣੇ ਲਵੇ ਆ ਬਲੀਨੋ ਆ ਗਈ, ਕਿਹੜਾ ਮਾਡਲ ਕਾਰ ਹੈ ਵੀਰੇ?
ਸਵਿਫਟ, ਸਵਿਫਟ ਇਹ ਅੱਗੇ ਕਿ ਸਵਿਫਟ ਜੀ।
ਹਾਂ, ਸਵਿਫਟ। ਹਾਂ ਹਾਂ,
ਹਾਂ, ਸਵਿਫਟ ਹੈ ਨਿਊ ਸ਼ੇਪ ਦੇ ਵਿੱਚ, ਡੀਜ਼ਲ ਦੇ ਵਿੱਚ, ਆਟੋਮੈਟਿਕ, ਉੱਨੀ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਪੰਜ ਲੱਖ ਪਝੱਤਰ ਹਜ਼ਾਰ ਕਸਟਮਰ ਦੀ ਆਸਕਿੰਗ ਹੈ, ਬਾਕੀ ਮੌਕੇ ਤੇ ਮਾੜਾ ਮੋਟਾ ਬਹਿ ਕੇ ਮਾਨਤਾਨ ਹੋ ਜਾਊਗਾ, ਆਪਣਾ ਕਮਿਸ਼ਨ ਬੇਸਿਸ ਹੈ।
ਹਾਂਜੀ, ਠੀਕ ਹੈ। ਹਾਂ ਹਾਂ, ਲਓ ਜੀ, ਲਓ ਜੀ ਬਾਈ, ਇਹ ਕਾਰ ਤੁਸੀਂ ਲਿਆ ਸਕਦੇ ਹੋ ਬਾਈ।
ਹਾਂਜੀ ਹਾਂਜੀ
ਅਗਲੀ ਆ ਗਈ ਆਪਣੇ ਲਵੇ ਆਹ ਕਵਿਡ ਬਾਈ, ਇਹ ਹੂੰ ਹੂੰ
ਅੱਗੇ ਆ ਗਈ ਕਵਿਡ ਜੀ, ਦੋ ਹਜ਼ਾਰ ਸੋਲਾਂ ਮਾਡਲ।
ਸੋਲਾਂ। ਹਾਂ ਹਾਂ,
ਹਾਂਜੀ ਹਾਂ, ਇੱਕ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਡੇਢ ਲੱਖ ਤੋਂ ਪਲੱਸ ਲੋਨ ਵੀ ਕਰਾ ਦਾਂਗੇ। ਅਗਰ ਕਿਸੇ ਭਰਾ ਦੀ ਵਧੀਆ ਪ੍ਰੋਫਾਈਲ ਹੈ, ਦੋ ਲੱਖ ਦਾ ਲੋਨ ਵੀ ਕਰਾ ਦਾਂਗੇ, ਦਸ ਪੰਦਰਾਂ ਹਜ਼ਾਰ ਨਾਲ ਦੇ ਕੇ ਹੀ ਤੋਰਾਂਗੇ।
ਲੈ ਵੀ, ਲੈ ਵੀ ਇਹ ਉਹ ਕਾਰ ਆ ਬਈ ਜਿਹਦੇ ਤੇ ਆਪਾਂ ਕਹਿੰਦੇ ਵੀ ਇੱਕ ਸੌ ਦਸ ਪਰਸੈਂਟ ਲੋਨ ਹੋ ਜਾਊਗਾ ਬਾਈ, ਠੀਕ ਹੈ।
ਦੀਵਾਲੀ ਮੇਲਾ ਪਰਸੈਂਟ ਲੋਨ। ਹਾਂਜੀ ਹਾਂਜੀ ਹਾਂਜੀ
ਤੇ ਆ ਆ ਗਈ ਆਪਣੀ ਕੇ ਦਸ, ਉਹ ਵੀ ਆਟੋਮੈਟਿਕ।
ਉਹ ਆਟੋਮੈਟਿਕ ਦੋ ਹਜ਼ਾਰ ਅਠਾਰਾਂ ਮਾਡਲ, K ਦਸ ਆਟੋਮੈਟਿਕ, ਫਸਟ ਓਨਰ ਦੀ ਕਾਰ ਹੈ।
ਹਾਂਜੀ ਹਾਂਜੀ ਹਾਂ,
ਤਿੰਨ ਲੱਖ ਤੀਹ ਹਜ਼ਾਰ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਦੋ ਸੱਤਰ ਪਝੱਤਰ ਦਾ ਲੋਨ ਵੀ ਕਰਾ ਦਾਂਗੇ ਜੀ।
ਲੋਨ ਵੀ ਕਰਾ ਦਾਂਗੇ। ਲਓ ਜੀ ਬਾਈ, ਕਾਰ ਸੋਹਣੀ ਆ। ਤੇ ਆ ਆ ਗਈ ਆਈ ਟਵੰਟੀ ਬਾਈ, ਇਹ ਨਵੀਂ ਪਈ ਆ ਬਿਲਕੁਲ।
ਹਾਂਜੀ ਹਾਂਜੀ ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਆਸਟਾ ਆਪਸ਼ਨਲ, ਪੁਸ਼ ਬਟਨ ਵਾਲਾ ਵੇਰੀਐਂਟ ਹੈ।
ਹਾਂ ਹਾਂ ਹਾਂ
ਕਾਰ ਦੇ ਦਾਂਗੇ ਇੱਕੋ ਰੇਟ ਸਾਢੇ ਪੰਜ ਲੱਖ ਦੀ ਆਸਕਿੰਗ ਹੈ, ਮਾੜਾ ਮੋਟਾ ਮੌਕੇ ਤੇ ਬਹਿ ਕੇ ਮਾਣ ਤਾਣ ਕਰ ਲਾਂਗੇ। ਇਸ ਦੇ ਉੱਪਰ ਵੀ ਸਾਢੇ ਚਾਰ ਤੋਂ ਪਲੱਸ ਲੋਨ ਕਰਾ ਦਾਂਗੇ।
ਹਾਂਜੀ ਹਾਂ, ਲੈ ਬਾਈ। ਤੇ ਆ ਆ ਗਈ ਅਗਲੀ ਕਾਰ ਆ ਗਈ ਆਪਣੇ ਲਵੇ ਵੈਨਿਊ, ਮਾਡਲ ਵੀਰੇ?
ਵੈਨਿਊ ਦੋ ਹਜ਼ਾਰ ਉੱਨੀ ਮਾਡਲ ਹੈ, ਐਸ ਐਕਸ ਆਪਸ਼ਨਲ ਸਨਰੂਫ ਵਾਲਾ ਮਾਡਲ ਹੈ।
ਹਾਂ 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 ਹਾਂ,
ਕਾਰ ਦੇ ਦਾਂਗੇ ਛੇ ਲੱਖ ਪਚਾਸੀ ਹਜ਼ਾਰ ਦੀ, ਛੇ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਲੋਨ ਵੀ ਕਰਾ ਦਾਂਗੇ ਬਾਈ। ਲਓ, ਛੇ ਲੱਖ ਪਚਾਸੀ ਹਜ਼ਾਰ ਚ ਨਵੀਂ ਕਾਰ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਆਹ ਵੀਰੇ ਮਾਡਲ?
ਅੱਗੇ ਆ ਗਈ ਦੋ ਹਜ਼ਾਰ ਸੋਲਾਂ ਮਾਡਲ, ਇਕੋ ਸਪੋਰਟ, ਫਸਟ ਓਨਰ, ਡਾਕਟਰ ਦੀ ਕਾਰ ਹੈ।
ਹੂੰ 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 ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ, ਕਾਰ ਦੇ ਉੱਪਰ ਸਾਢੇ ਤਿੰਨ ਲੱਖ ਤੇ ਪਲੱਸ ਲੋਨ ਵੀ ਕਰਾ ਦਾਂਗੇ।
ਲੈ ਵੀ ਬਾਈ ਮਿੱਤਰੋ, ਬਹੁਤ ਜਾਇਜ਼ ਰੇਟ ਦੇ ਵਿੱਚ। ਤੇ ਆ ਆ ਗਈ ਆਪਣੇ ਲਵੇ ਸਿਆਜ਼।
ਸਿਆਜ਼ Z D I plus, ਦੋ ਹਜ਼ਾਰ ਸੋਲਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਪੇਡ ਨੰਬਰ ਲੱਗਿਆ ਹੋਇਆ, ਨੰਬਰ ਨਾਲ ਹੈ।
ਹਾਂਜੀ ਹਾਂਜੀ ਹਾਂ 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 ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਚਾਰ ਲੱਖ ਪਚਾਨਵੇਂ ਹਜ਼ਾਰ ਦੀ, ਕਾਰ ਦੇ ਉੱਪਰ ਚਾਰ ਲੱਖ ਦਾ ਲੋਨ ਵੀ ਕਰਾ ਦਾਂਗੇ।
ਚਾਰ ਪਚਾਨਵੇਂ ਚ ਲੋਨ ਕਰਾ ਦਾਂਗੇ ਬਾਈ। ਤੇ ਆਹ ਆਪਣੀ ਬਾਈ ਇਹ ਵੀ ਸੇਲ ਤੇ ਆ।
ਹਾਂਜੀ
ਆ ਆ ਇਹ ਕਿਵੇਂ ਕਾਰ ਬਈ, ਟੇਪਿੰਗ ਹੋਈ ਹੈ ਤਾਂ ਕਾਰ ਦੀ?
ਹਾਂਜੀ ਹਾਂ ਹਾਂ ਸਰ, ਦੋ ਹਜ਼ਾਰ ਤੇਰਾਂ ਮਾਡਲ ਹੈ, ਇੱਕੋ ਰੇਟ ਕਾਰ ਦੇ ਦਾਂਗੇ ਸਵਾ ਕੁ ਤਿੰਨ ਲੱਖ ਰੁਪਏ ਦੀ, ਕਸਟਮਰ ਦੇ ਓਨਰ ਦੇ ਪੇਮੈਂਟ ਹੈ, ਆਪਣਾ ਕਮਿਸ਼ਨ ਹੈ ਬਾਈ।
ਲੈ ਵੀ ਰੈਪ ਹੋਈ ਹੋਈ ਹੈ ਕਾਰ ਦੇ ਵਿੱਚ। ਹਾਂਜੀ ਹਾਂ,
ਕਾਰ ਬਹੁਤ ਸੋਹਣੀ, ਅੰਦਰੋਂ ਸੀਟ ਸ਼ੂਟ ਕਵਰ, ਟੱਚ ਵਾਲਾ ਸਿਸਟਮ, ਵੁਡਨ ਕਿੱਟ ਵਗੈਰਾ ਬਹੁਤ ਸੋਹਣੀ ਲੱਗੀ ਹੋਈ ਹੈ।
ਠੀਕ ਆ। ਵਾਹ ਜੀ ਵਾਹ, ਅੰਦਰ ਦਾ ਸ਼ਿਮਲਾ ਹੀ ਬਣਾਇਆ ਪਿਆ ਬਾਈ ਹੈ ਕਾਰ ਦਾ।
ਹਾਂਜੀ
ਤੇ ਬਾਈ ਸੀਟ ਸੂਟ ਕਵਰ ਐਨ ਪੂਰੇ ਵਧੀਆ ਨੇ ਲਾਏ ਟਾਇਰ, ਤੇ ਆਪਾਂ ਕਹੀਏ ਰੈਪ ਹੋਈ ਹੋਈ ਹੈ ਸਾਰੀ ਕਾਰ ਬਾਈ।
ਹਾਂਜੀ ਹਾਂਜੀ ਹਾਂ ਹਾਂ ਡੀਜ਼ਲ ਦੇ ਵਿੱਚ ਤੇਰਾਂ ਮਾਡਲ ਵਰਨਾ, ਪੱਚੀ ਹਜ਼ਾਰ।
ਬਹੁਤ ਵਧੀਆ ਡੀਜ਼ਲ ਦੀ ਕਾਰ ਹੈ ਬਾਈ। ਤੇਰਾਂ ਮਾਡਲ, ਤਿੰਨ ਲੱਖ ਤਿੰਨ ਲੱਖ ਪੱਚੀ ਹਜ਼ਾਰ ਜਾਇਜ਼ ਰੇਟ ਦੀ ਕਾਰ ਹੈ ਬਾਈ। ਤੇ ਅਗਲੀ ਕਾਰ ਦਿੰਦੇ ਆ ਤੁਹਾਨੂੰ ਮੈਂ ਬਾਈ, ਉਹ ਆ ਗਈ ਹੋਂਡਾ ਦੀ ਅਮੇਜ਼ ਬਾਈ।
ਅਮੇਜ਼
ਇਹ ਡੀਜ਼ਲ ਪੈਟਰੋਲ? ਲੋ ਡੀਜ਼ਲ, ਐਵਰੇਜ ਦੀ ਬਾਈ ਰਾਣੀ।
ਡੀਜ਼ਲ ਬਾਈ, ਡੀਜ਼ਲ ਦੀ। ਹਾਂਜੀ ਹਾਂ ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਇਹ ਕਿਹੜਾ ਮਾਡਲ ਹੈ ਬਾਈ? ਹਾਂ ਹਾਂ, ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ ਤਿੰਨ ਲੱਖ ਰੁਪਏ ਦੀ, ਕਾਰ ਦੇ ਉੱਪਰ ਢਾਈ ਲੱਖ ਦਾ ਲੋਨ ਵੀ ਕਰਾ ਦਾਂਗੇ ਜੀ।
ਤਿੰਨ ਲੱਖ ਰੁਪਏ। ਲਓ, ਤਿੰਨ ਲੱਖ ਰੁਪਏ ਦੀ ਕਾਰ ਆ ਤੇ ਢਾਈ ਲੱਖ ਦਾ ਲੋਨ ਆ, ਸਿਰਫ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਲੈ ਜਾਓ। ਅਗਲੀ ਆ ਗਈ ਆਪਣੇ ਲਵੇ ਆਹ ਵੀਹ,
ਦੋ ਹਜ਼ਾਰ ਵੀਹ ਮਾਡਲ ਹੈ, ਹਾਂਜੀ ਹਾਂ, ਫਸਟ ਓਨਰ ਦੀ ਕਾਰ ਹੈ, ਦੋ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗੇ, ਦੋ ਢਾਈ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾਂ।
ਲੋਨ ਕਰਾ ਲਾ ਜੀ ਬਾਈ।
ਹਾਂਜੀ,
ਤੇ ਬਾਈ ਜੇ ਕਿਸੇ ਨੇ ਕੰਮਕਾਰ ਕਰਨਾ ਉਹਦੇ ਵਾਸਤੇ ਕਾਰ ਆ। ਲਓ ਜੀ, ਇੱਕ ਹਜ਼ਾਰ ਦੋ ਨੰਬਰ ਦੀ ਕਾਰ ਅਲਟੋ।
ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ, ਇੱਕ ਲੱਖ ਪੈਂਤੀ ਹਜ਼ਾਰ ਦੀ ਇੱਕੋ ਰੇਟ ਕਾਰ ਦੇ ਦਾਂਗੇ ਜੀ।
ਹਾਂ, ਲੈ ਬਈ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆਂ ਦੇ ਵਿੱਚ ਬਾਈ ਹਨਾ। ਤੇ ਆ ਆ ਗਈ ਆਪਣੇ ਲਵੇ ਆਈ ਟੈਨ ਗ੍ਰੈਂਡ, ਡੀਜ਼ਲ ਪੈਟਰੋਲ ਵੀਰੇ?
ਹਾਂਜੀ, ਡੀਜ਼ਲ ਦੇ ਵਿੱਚ, ਸੌਰੀ ਪੈਟਰੋਲ ਦੇ ਵਿੱਚ ਹੈ, ਸਾਰੀ ਆਈਟਮ ਪੈਟਰੋਲ ਦੇ ਵਿੱਚ ਹੈ ਜੀ।
ਹੂੰ, ਠੀਕ ਹੈ।
ਦੋ ਹਜ਼ਾਰ ਉੱਨੀ ਮਾਡਲ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ, ਸਾਢੇ ਤਿੰਨ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂ ਹਾਂ, ਲੋਨ ਕਰਾ ਦਾਂਗੇ ਬਾਈ। ਹੈ ਨਾ ਵਧੀਆ ਕਾਰ ਪਈ ਹੈ ਪੂਰੀ ਵਧੀਆ ਬਾਈ।
ਹਾਂਜੀ ਹਾਂਜੀ ਦੋ ਆ ਤੁਹਾਡੇ ਸਾਹਮਣੇ ਖੜੇ, ਪਰ ਬਹੁਤ ਸੋਹਣੀ ਕਾਰ ਹੈ, ਦਸ ਮਾਡਲ ਹੈ, ਤੀਹ ਤੱਕ ਪਾਸ ਹੈ, ਫਸਟ ਓਨਰ ਦੀ ਕਾਰ ਹੈ, ਪੰਜਾਹ ਚਾਲੀ ਤੋਂ ਪੰਜਾਹ ਦੇ ਵਿੱਚ ਚੱਲੀ ਹੈ, ਛਿਆਲੀ ਸੰਤਾਲੀ ਚੱਲੀ ਹੈ, ਸਾਰਾ ਸਰਵਿਸ ਰਿਕਾਰਡ ਹੈ।
ਤੇ ਆਹ ਵੀਰੇ ਮਾਡਲ? ਹਾਂ ਹਾਂ ਹਾਂ, ਘੱਟ ਚੱਲੀ ਹੋਊ। ਹੂੰ ਹੂੰ, ਠੀਕ ਹੈ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦੀ ਜੀ, ਇੱਕ ਪਚਵੰਜਾ ਦੇ ਵਿੱਚ, ਸਪੋਰਟਸ ਮਾਡਲ ਉਹ ਵੀ।
ਸਿਰਫ ਇੱਕ ਪਚਵੰਜਾ ਦੇ ਵਿੱਚ। ਲੈ ਜੀ। ਤੇ ਬਈ ਅੱਜ ਜਿਹੜੀਆਂ ਮੈਂ ਕਾਰਾਂ ਦੇਖ ਰਿਹਾ ਬਈ ਹਨਾ, ਵੱਧ ਤੋਂ ਵੱਧ ਹਾਈ ਐਂਡ ਰੇਟ ਅੱਠ ਲੱਖ ਰੁਪਏ ਤੱਕ ਬਸ।
ਦੋ ਲੱਖ ਤੋਂ ਘੱਟ ਘੱਟ ਆਪਣੇ ਕੋਲ ਬਹੁਤ ਕਾਰਾਂ ਖੜੀਆਂ, ਅਠਾਰਾਂ ਤੋਂ ਵੀਹ ਕਾਰਾਂ ਖੜੀਆਂ, ਜਲਦੀ ਤੋਂ ਜਲਦੀ ਬੰਦਾ ਬੁੱਕ ਕਰਕੇ ਦੀਵਾਲੀ ਆਫਰਾਂ ਨੇ ਸਾਰੀ ਕਾਰਾਂ ਦੇ ਉੱਪਰ, ਬੰਦਾ ਲਿਆ ਸਕਦਾ ਹੈ ਜੀ ਕਾਰਾਂ।
ਬਹੁਤ। ਹਾਂ, ਦੋ ਲੱਖ ਤੋਂ ਥੱਲੇ ਕਾਰਾਂ ਲੈਣੀਆਂ ਨੇ, ਸਾਡੇ ਲਈ ਪੰਦਰਾਂ ਵੀਹ ਕਾਰਾਂ ਖੜੀਆਂ ਨੇ ਦੋ ਲੱਖ ਤੋਂ ਥੱਲੇ ਥੱਲੇ ਰੇਟ ਦੀਆਂ।
ਹਾਂਜੀ ਹਾਂਜੀ।
ਇਹ ਵੀਰੇ ਮਾਡਲ?
ਅੱਗੇ ਆ ਗਈ ਦੋ ਹਜ਼ਾਰ ਵੀਹ ਮਾਡਲ ਹੈ ਬਲੈਰੋ, Z L X top ਵਾਲਾ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਸੱਤਰ ਅੱਸੀ ਹਜ਼ਾਰ ਚੱਲੀ ਹੋਈ ਹੈ।
ਹਾਂਜੀ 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 ਬਾਈ,
ਇੱਕੋ ਰੇਟ ਕਾਰ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਫੁੱਲ ਗਾਰੰਟੀ ਆਪਣੀ ਪੇਂਟ ਦੀ।
ਠੀਕ ਹੈ, ਠੀਕ ਹੈ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸੱਤ ਲੱਖ ਪੰਤਾਲੀ ਹਜ਼ਾਰ ਦੀ ਜੀ।
ਸੱਤ ਪੰਤਾਲੀ ਦੇ ਵਿੱਚ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਟੌਪ ਮਾਡਲ ਦੀ ਸਕਾਰਪੀਓ, ਮਾਡਲ ਵੀਰੇ?
ਸਕਾਰਪੀਓ, ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ, V L X variant ਹੈ ਕਾਰ, ਵਧੀਆ ਸੀਟ ਸ਼ੂਟ ਕਵਰ ਸਾਰਾ ਕੁਝ ਲੱਗਿਆ ਹੋਇਆ ਕਾਰ ਨੂੰ।
ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਸਵਾ ਤਿੰਨ ਲੱਖ ਰੁਪਏ ਦੀ ਜੀ।
ਸਵਾ ਤਿੰਨ ਲੱਖ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂ।
ਤੇ ਅਗਲੀ ਆ ਗਈ ਆਪਣੇ ਲਵੇ
ਅੱਗੇ ਆ ਗਈ ਜੀ ਦੋ ਜੋੜਾ ਤਿੰਨ ਲੱਖ ਤੀਹ ਹਜ਼ਾਰ ਦਾ ਜੀ, ਦੋ ਕਾਰਾਂ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀਆਂ ਦੋ ਕਾਰਾਂ ਨੇ, ਤੇ ਇੱਕ ਹੈਗੀ ਆਈ ਟਵੰਟੀ, ਇੱਕ ਹੈਗੀ ਆਪਣੇ ਲਵੇ ਸਵਿਫਟ।
ਹਾਂਜੀ ਹਾਂ, ਸਵਿਫਟ, ਹਾਂਜੀ ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਪੋਰਟਸ ਪੈਟਰੋਲ ਦੇ ਵਿੱਚ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਤੇ ਇਹ ਵੀਰੇ ਪਹਿਲੀ ਮਾਡਲ ਇਹਦੇ ਚੋਂ? ਹਾਂ ਹਾਂ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਹ।
ਦੋ ਹਜ਼ਾਰ ਅੱਠ ਮਾਡਲ ਹੈ, ਅਠਾਈ ਤੱਕ ਉਨੱਤੀ ਤੱਕ ਪਾਸ ਹੈ, ਇੱਕ ਲੱਖ ਪੈਂਹਠ ਹਜ਼ਾਰ ਦੀ ਜੀ।
ਹਾਂਜੀ, ਇੱਕ ਲੱਖ ਪੈਂਹਠ ਹਜ਼ਾਰ ਦੀ। ਲੈ ਬਾਈ ਮਿੱਤਰੋ, ਇਹ ਸੀ ਅੱਜ ਦੀਆਂ ਕਾਰਾਂ। ਅਗਰ ਤੁਹਾਨੂੰ ਕੋਈ ਵੀ ਕਾਰ ਲੈਣੀ ਆ ਤਾਂ ਇੱਕ ਵਾਰ ਵਿਜ਼ਿਟ ਕਰ ਲਿਓ ਤੁਸੀਂ ਸਟੀਲ ਡੀਲ ਮੋਹਾਲੀ ਸੈਕਟਰ ਅਠੱਤਰ ਦੇ ਵਿੱਚ। ਲਗਭਗ ਪੰਜਾਹ ਤੋਂ ਸੱਠ ਕਾਰਾਂ ਸਟਾਕ ਆਪਣੇ ਲਵੇ ਹੈਗਾ। ਇਹ ਸੀਗਾ ਦੂਜਾ ਪਾਰਟ। ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਕਾਲ ਕਰਕੇ ਤੇ ਬਈ ਫੋਟੋ ਫੋਟੋ ਮੰਗਾ ਲਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਦੀਵਾਲੀ ਤੋਂ ਬਾਅਦ। ਠੀਕ ਹੈ ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।